ਬਾਹਰ ਜਾਣ ਦੀ ਪੰਜਾਬੀਆਂ ਨੂੰ ਇੰਨੀ ਜਲਦੀ ਤੇ ਲਗਨ ਹੈ ਕਿ ਉਹ ਕਰਜ਼ਾ ਚੱਕ ਕੇ ਵੀ ਵਿਦੇਸ਼ ਜਾਣ ਵਾਸਤੇ ਤਿਆਰ ਹੋ ਜਾਂਦੇ ਹਨ। ਲੇਕਿਨ ਇਸ ਗੱਲ ਤੋਂ ਅਲੱਗ ਫਿਰੋਜ਼ਪੁਰ ਦੇ ਪਿੰਡ ਸੋਢੀ ਨਗਰ ਵਿੱਚ ਪਤਨੀ ਵੱਲੋਂ ਦੁਬਈ ਤੋਂ ਆਏ ਪਤੀ ਦਾ ਪਾਸਪੋਰਟ ਹੀ ਪਾੜ ਦਿੱਤਾ ਤਾਂ ਜੋ ਉਸ ਦਾ ਪਤੀ ਵਿਦੇਸ਼ ਨਾ ਜਾ ਸਕੇ। ਪਤੀ ਨੇ ਪੁਲਿਸ ਪ੍ਰਸ਼ਾਸਨ ਤੋਂ ਪਤਨੀ ਖਿਲਾਫ ਕੀਤੀ ਸਖਤ ਕਾਰਵਾਈ ਦੀ ਮੰਗ। ਪੀੜਤ ਲੜਕੇ ਦੀ ਮਾਂ ਦੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਪਿੰਡ ਨਸ਼ਾ ਬਹੁਤ ਵਿਕਦਾ ਹੈ। ਨਸ਼ੇ ਦੀ ਲਤ ਤੋਂ ਬਚਣ ਲਈ ਆਪਣੇ ਪੁੱਤਰ ਨੂੰ ਕਰਜ਼ਾ ਚੁੱਕ ਕੇ ਦੁਬਈ ਵਿੱਚ ਕੰਮ ਲਈ ਭੇਜਿਆ ਗਿਆ ਸੀ। ਇੱਕ ਸਾਲ ਲਗਾ ਕੇ ਦੁਬਈ ਤੋਂ ਘਰ ਵਾਪਸ ਆ ਗਿਆ। ਹੁਣ ਆਪਣੇ ਪੁੱਤਰ ਨੂੰ ਚਾਰ ਲੱਖ ਦੇ ਕਰੀਬ ਲਗਾ ਕੇ ਨਿਊਜ਼ੀਲੈਂਡ ਦਾ ਵੀਜ਼ਾ ਲਗਵਾ ਕੇ ਦਿੱਤਾ ਸੀ। ਕੁਝ ਹੀ ਦਿਨ ਬਚੇ ਸਨ, ਉਸਨੇ ਨਿਊਜ਼ੀਲੈਂਡ ਫਲੈਟ ਤੇ ਜਾਣਾ ਸੀ, ਪਰ ਘਰ ਦੇ ਵਿੱਚ ਉਸ ਦੀ ਪਤਨੀ ਵੱਲੋਂ ਝਗੜਾ ਕਰਨਾ ਸ਼ੁਰੂ ਕਰ ਦਿੱਤਾ। ਝਗੜੇ ਦੌਰਾਨ ਮੇਰੇ ਪੁੱਤਰ ਦਾ ਪਤਨੀ ਵੱਲੋਂ ਪਾਸਪੋਰਟ ਪਾੜ ਦਿੱਤਾ ਗਿਆ।
ਜਿਹੜਾ ਪਾਸਪੋਰਟ ਤੁਹਾਡੇ ਪਾੜ ਤੇ ਆਰੋਪ ਲੱਗ ਰਹੇ ਨੇ, ਕੀ ਕਾਰਨ?
ਕਾਰਨ ਕੀ, ਮੈਂ ਕਿਹਾ ਵੀ ਨਹੀਂ ਸਾਹਿਲ ਜਾਣਾ, ਵੀ ਡੇਢ ਸਾਲ ਅੱਗੇ ਲਾ ਆਇਆ। ਅਸੀਂ ਮਾਵਾਂ ਧੀਆਂ ਕਦੀ ਆਵਦੇ ਮਾਪਿਆਂ ਤੇ ਕਦੀ ਇੱਥੇ, ਕਦੀ ਮਾਪਿਆਂ ਤੇ ਕਦੀ ਇੱਥੇ। ਸੱਸ ਮੇਰੀ ਕਿਹੜਾ ਘਰੇ ਰਹਿੰਦੀ ਇਹ ਆ, ਇੱਕ ਦਿਨ ਕਦੀ ਸ਼ਹਿਰ ਕਦੀ ਕਿੱਥੇ। ਅਸੀਂ ਦੋਵੇਂ ਮਾਵਾਂ ਧੀਆਂ ਘਰੇ। ਹਾਂਜੀ, ਮੈਂ ਪਾੜਿਆ, ਮੈਂ ਝੂਠ ਨਹੀਂ ਬੋਲਦੀ। ਇੱਥੇ ਰਹਿੰਦਾ ਸੀਗਾ। ਚੱਲ ਮੇਰਾ ਮਾਮਾ ਨਹੀਂ ਹੈਗਾ, ਪੈਸਾ ਅੰਕਲ ਹੈਗਾ ਏ, ਅੰਕਲ ਪਾਉਂਦਾ ਏ ਪੈਸਾ ਧੇਲਾ, ਮਹੀਨੇ ਬਾਅਦ ਪਾਉਂਦਾ, ਪੰਜਾਹ ਹਜ਼ਾਰ ਪਾਤਾ, ਚਾਲੀ ਪਾਤਾ। ਇਹ ਵੀ ਤਾਂ ਕਮਾਉਂਦਾ ਹੀ ਏ, ਇੱਥੇ ਵੀ ਰਹਿ ਕੇ ਕਮਾਉਂਦਾ ਸੀ ਤੇ ਕੀ ਹੁਣ ਨਹੀਂ ਕਮਾਇਆ ਜਾਂਦਾ? ਕਮਾ ਸਕਦਾ। ਇੱਥੇ ਚਿੱਟਾ ਕਿਹੜਾ ਹੈ? ਸਾਨੂੰ ਕੋਈ ਵੇਖਦਾ ਨਹੀਂ ਚਿੱਟਾ ਇੱਥੇ ਕਿਹੜਾ ਹੈਗਾ। ਗੱਲ ਕੋਈ ਨਹੀਂ ਹੋਈ, ਬਸ ਮੈਂ ਕਿਹਾ ਵੀ ਸਾਹਿਲ ਨਹੀਂ ਜਾਣਾ, ਫਿਰ ਮੈਂ ਗੁੱਸੇ 'ਚ ਇਹੀ ਪੜਨ ਮੇਰੇ ਗਲ ਪਿਆ, ਚਪੇੜਾਂ ਮਾਰੀਆਂ ਮੇਰੇ।
ਮੇਰਾ ਨਾਮ ਸਾਹਿਲ ਹੈ।
ਸਾਹਿਲ, ਕਿੱਥੋਂ ਦੇ ਰਹਿਣ?
ਸੋਢੀ ਨਗਰ ਦਾ।
ਤੇ ਕੀ ਗੱਲਬਾਤ ਹੋਈ?
ਗੱਲਬਾਤ ਕੀ, ਬਸ ਮੈਂ ਅਗਲੇ ਮਹੀਨੇ ਜਾਣਾ ਸੀ ਦੋ ਤਰੀਕ ਨੂੰ ਤੇ ਪੈਸੇ ਭਰੇ ਸੀ, ਸਾਰਾ ਕੁਝ ਖਰਾਬ ਹੋ ਗਿਆ ਸਭ ਕੁਝ। ਮੈਂ ਜਾਣਾ ਸੀ ਨਿਊਜ਼ੀਲੈਂਡ।
ਪਹਿਲਾਂ ਕਿੱਥੋਂ ਆਏ?
ਪਹਿਲਾਂ ਦੁਬਈ ਤੋਂ ਆਇਆ ਸੀ ਮੈਂ, ਉੱਥੇ ਲਾ ਗਿਆ।
ਕਿੰਨੀ ਦੇਰ ਰਹਿ ਕੇ ਆਏ?
ਉੱਥੇ ਲਾ ਗਿਆ ਡੇਢ ਸਾਲ।
ਡੇਢ ਸਾਲ?
ਹਾਂਜੀ।
ਹੁਣ ਨਿਊਜ਼ੀਲੈਂਡ ਦਾ ਲਵਾਇਆ?
ਹਾਂਜੀ ਹਾਂਜੀ।
ਤੇ ਕੀ ਗੱਲਬਾਤ ਹੈ?
ਗੱਲਬਾਤ ਕੀ, ਘਰੇ ਲੜਾਈ, ਉਹਨੇ ਪਾਸਪੋਰਟ ਪਾੜ ਦਿੰਦੀ, ਮੈਂ ਨਹੀਂ ਜਾਣ ਦੇਣਾ। ਤੇ ਮੇਰੀ ਬਸ ਇਹੋ ਹੀ ਹੈ ਕਿ ਬਸ ਮੇਰੀ ਕਾਰਵਾਈ ਜੋ ਜੋ ਬਣਦੀ ਬਸ ਕਰਨਾ।
ਬੰਦ ਕੇ ਮਾਂ ਦੀ ਰਹਿਣ ਦੀ ਤੇ ਮਾਂ ਦੀ ਬਸ।
ਹਾਂਜੀ।
ਮਾਵਾਂ ਧੀਆਂ।
ਪਾਸਪੋਰਟ ਕਿਵੇਂ ਬਣਵਾਇਆ, ਕਿੰਨੀ?
ਪਾਸਪੋਰਟ ਬਹੁਤ ਮੁਸ਼ਕਿਲ ਨਾਲ ਬਣਿਆ, ਬਹੁਤ ਜ਼ਿਆਦਾ ਮੁਸ਼ਕਿਲ ਨਾਲ ਪਾਸਪੋਰਟ ਬਣਿਆ, ਬਹੁਤ ਜ਼ਿਆਦਾ ਬਸ।
ਹੁਣ ਤੈਨੂੰ ਮੈਂ ਦੱਸਾਂਗੀ ਬਸ।
ਆ ਮੁੰਡੇ ਨੂੰ ਲੈ ਕੇ ਆਇਆ ਸੀ ਜੇ ਮੈਂ ਇਹਦਾ ਮਾਮਾ ਹੈ, ਮੁੰਡੇ ਨੂੰ ਲੈ ਕੇ ਆਇਆ ਸੀ ਮੈਂ ਛੱਬੀ ਤਰੀਕ ਨੂੰ ਅੰਮ੍ਰਿਤਸਰ ਏਅਰਪੋਰਟ ਤੋਂ। ਦੁਬਈ ਤੋਂ ਆਇਆ ਸੀ ਡੇਢ ਸਾਲ ਲਾ ਕੇ। ਹੁਣ ਇਹਦੀ ਨਿਊਜ਼ੀਲੈਂਡ ਦੀ ਫਲਾਈਟ ਸੀ ਅਗਲੇ ਮਹੀਨੇ ਦਸਵੇਂ ਮਹੀਨੇ ਦੋ ਤਰੀਕ ਦੀ, ਤੇ ਆ ਪਾਸਪੋਰਟ ਦੇ ਟੋਟੇ ਟੋਟੇ ਤਾਂ ਹੁਣ ਹੋ ਗਏ, ਹੁਣ ਤਾਂ ਫਲਾਈਟ ਤਾਂ ਕਿੱਥੇ ਜਾਊਗਾ ਇਹ, ਇੱਥੇ ਹੀ ਰਹਿਣਾ ਪਊਗਾ। ਤੇ ਜੇ ਮੈਨੂੰ ਸਮਝ ਨਹੀਂ ਆਉਂਦੀ, ਅੱਜ ਕੱਲ੍ਹ ਸਾਰੀਆਂ ਜਿੰਨੀਆਂ ਵੀ ਜਨਾਨੀਆਂ, ਜੇ ਕਿਸੇ ਦਾ ਜਵਾਕ ਬਾਹਰ ਜਾ ਕੇ ਕੁਝ ਕਾਮਯਾਬ ਹੋ ਜੇ ਤੇ ਉਹਦੇ 'ਚ ਇਹ ਕੀ ਚੀਜ਼ ਹੈ ਕਿ ਹਾਂ ਵੀ ਆਪਾਂ ਪਾਸਪੋਰਟ ਹੀ ਪਾੜ ਦਈਏ ਚੱਕ ਕੇ? ਜੇ ਬੰਦਾ ਜੇ ਬਾਹਰ ਜਾਊਗਾ, ਕਮਾਊਗਾ, ਫੇਰ ਹੀ ਤਾਂ ਘਰ-ਬਾਰ ਬਣਾਊਗਾ। ਜੇ ਆਪਾਂ ਇੱਥੇ ਰਵਾਂਗੇ, ਸਭ ਤੋਂ ਜ਼ਿਆਦਾ ਨਸ਼ਾ ਇਸ ਟਾਈਮ ਆਪਣੇ ਫਿਰੋਜ਼ਪੁਰ 'ਚ ਹੈ, ਇਸ ਤੋਂ ਵੱਧ ਨਸ਼ਾ ਕਿਤੇ ਨਹੀਂ ਹੈ। ਕਤਲ, ਨਸ਼ਾ, ਚੋਰੀਆਂ, ਡਕੈਤੀਆਂ ਫਿਰੋਜ਼ਪੁਰ ਦੇ ਵਿੱਚ ਹੈ। ਤੇ ਜੇ ਇੱਥੇ ਰਵਾਂਗੇ ਤੇ ਇੱਥੇ ਵਰਗੇ ਬਣਾਂਗੇ। ਤੇ ਜੇ ਅਸੀਂ ਮਾੜਾ ਚੰਗਾ ਕੰਮ ਤੋਂ ਦੂਰ ਹੁੰਦੇ ਹਾਂ, ਬਾਹਰ ਜਾਂਦੇ ਹਾਂ, ਤੇ ਫਿਰ ਜ- ਜਨਾਨੀਆਂ ਨਹੀਂ ਬਾਹਰ ਜਾਣ ਦਿੰਦੀਆਂ, ਫਿਰ ਘਰ ਦੇ ਨਹੀਂ ਬਾਹਰ ਜਾਣ ਦਿੰਦੇ। ਤੇ ਤੁਸੀਂ ਇਹ ਦੱਸੋ ਜੀ ਕਿ ਆ ਫਿਰ ਬੰਦਾ ਕਰੇ ਨਾ ਕਰੇ, ਕੀ ਕਰੇ ਬੰਦਾ? ਚਿੱਟਾ ਵੇਚੇ, ਚੋਰੀ ਕਰੇ, ਕਤਲ ਕਰੇ?
ਇਹ ਕੰਮ ਚਾਹੁੰਦੀਆਂ ਜਨਾਨੀਆਂ ਇਹ ਕਰੇ ਕਿ ਬੁੜੀ ਰੱਖੇ ਕੋਈ ਹੋਰ ਦੁਖੀ ਹੋ ਕੇ ਜਨਾਨੀ ਤੋਂ। ਦੇਖੋ ਜੀ, ਇਹ ਬਣਦੀ ਕਾਰਵਾਈ ਹੈ, ਦਰਖਾਸਤ ਦਿੱਤੀ ਕੱਲਾ ਥਾਣੇ ਦੇ ਵਿੱਚ, ਆ ਬਣਦੀ ਕਾਰਵਾਈ ਹਰ ਹਾਲਤ 'ਚ ਕਰਵਾਵਾਂਗੇ ਜਿਹਦਾ ਪਾਸਪੋਰਟ ਪਾੜਿਆ, ਕਿਉਂਕਿ ਅੱਜ ਜੇ ਪਾਸਪੋਰਟ ਪਾੜਿਆ ਕੱਲ ਨੂੰ ਹੋਰ ਡਾਕੂਮੈਂਟ ਬਹੁਤ ਸਾਰੇ ਹੈ, ਹੋਰ ਵੀ ਪਾੜ ਸਕਦੇ ਆਪਾਂ। ਤੇ ਜੇ ਆਪਾਂ ਅੱਜ ਪਾਸਪੋਰਟ ਪਾੜਿਆ ਤੇ ਬਣਦੀ ਕਾਰਵਾਈ ਤਾਂ ਪਾਸਪੋਰਟ ਦੇ ਉੱਤੇ ਹੋਣੀ ਚਾਹੀਦੀ ਹੈ। ਤੇ ਜਿਹੜਾ ਚਾਰ ਲੱਖ ਲੱਗਿਆ ਉਹ ਤਾਂ ਮਿੱਟੀ ਹੋ ਗਿਆ, ਕਿਉਂਕਿ ਜਿਹੜੀ ਮੋਹਰ, ਜਿਹੜੀ ਸਟੰਪ ਇੱਕ ਵਾਰੀ ਲੱਗ ਗਈ ਪਾਸਪੋਰਟ ਦੇ ਉੱਤੇ, ਉਹ ਦੁਬਾਰਾ ਨਹੀਂ ਲੱਗ ਸਕਦੀ।
ਕਿੱਥੋਂ ਆਇਆ ਤੇ ਕਿੱਥੇ ਜਾਣਾ?
ਹੁਣ ਇਹਨੇ ਦੁਬਈ ਤੋਂ ਆਇਆ ਸੀ, ਛੱਬੀ ਤਰੀਕ ਨੂੰ ਆਇਆ ਸੀ, ਆਵਲੀ ਛੱਬੀ ਤਰੀਕ ਨੂੰ, ਤੇ ਨਿਊਜ਼ੀਲੈਂਡ ਦਸਵੇਂ ਮਹੀਨੇ ਦੀ ਦੋ ਤਰੀਕ ਨੂੰ ਇਹਨੇ ਜਾਣਾ ਸੀ ਤੇ ਵੀਜ਼ਾ ਲੱਗਿਆ ਹੋਇਆ ਸੀ ਤੇ ਚੱਕ ਕੇ ਆਹ ਪਾੜਤਾ ਜੀ ਪਾਸਪੋਰਟ। ਹੁਣ ਜਿਹੜਾ ਇਹਦਾ ਹਰਜਾਨਾ ਉਹ ਕੌਣ ਭਰੂਗਾ? ਇਹਨੇ ਤਾਂ ਲਾਤੇ ਚੱਕ ਚੁੱਕ ਕੇ ਲੋਕਾਂ ਤੋਂ ਮੰਗ ਕੇ ਕਿ ਮੈਂ ਬਾਹਰ ਜਾ ਕੇ ਇਸ ਆਸ 'ਚ ਕਿ ਮੈਂ ਬਾਹਰ ਜਾ ਕੇ ਲਾ ਦਾਂਗਾ, ਤੇ ਜੇ ਹੁਣ ਉਹ ਬਾਹਰ ਹੀ ਨਾ ਜਾਏਗਾ ਤੇ ਜਿਹੜੇ ਮੰਗਣ ਵਾਲੇ ਜਿਨ੍ਹਾਂ ਤੋਂ ਮੰਗੇ ਪਏ ਉਹ ਤਾਂ ਫਿਰ ਇਹਦੇ ਘਰ ਤੋੜ ਦੇਣਗੇ ਜਿਨ੍ਹਾਂ ਦਾ ਇਹਨੇ ਕਰਜ਼ਾ ਦੇਣਾ। ਇਹ ਕੀ ਕਰੂਗਾ ਫਿਰ? ਇਹਦੇ ਤੋਂ ਸੁਸਾਈਡ ਤੋਂ ਇਲਾਵਾ ਤਾਂ ਕੁਝ ਨਹੀਂ ਹੈਗਾ। ਫਿਰ ਜਾਂ ਤਾਂ ਇਹ ਮਰੂਗਾ, ਜਾਂ ਕੁਝ ਖਾਊਗਾ, ਜਾਂ ਫਿਰ ਇਹ ਚੋਰੀਆਂ ਚਕਾਰੀਆਂ ਕਰੂਗਾ, ਜਾਂ ਫਿਰ ਇਹ ਚਿੱਟਾ ਵੇਚੂਗਾ, ਜਿੰਦੇ ਕਰਕੇ ਜਲਦੀ ਪੈਸਾ ਆਏ ਤੇ ਪੈਸਾ ਪੂਰਾ ਕਰਕੇ ਜਿੰਦੇ ਤੋਂ ਫੜਿਆ ਉਹਨੂੰ ਦਿੱਤਾ ਜਾਵੇ।
ਮੇਰਾ ਮੁੰਡਾ ਇੱਕ ਡੈਡੀ ਦਾ ਸਿਰ ਤੇ ਨਹੀਂ ਹੈਗਾ। ਮੈਂ ਕੰਮ ਕਾਰ ਕਰਕੇ ਪਹਿਲਾਂ ਦੋ ਲੱਖ ਲਾ ਕੇ ਦੁਬਈ ਭੇਜਿਆ, ਉੱਥੋਂ ਆਏ ਛੱਬੀ ਤਰੀਕ ਨੂੰ ਜੀ, ਤੇ ਹੁਣ ਇਹਦੀ ਦਸਵੇਂ ਮਹੀਨੇ ਟਿਕਟ ਸੀ, ਮੈਂ ਚਾਰ ਲੱਖ ਭਰਿਆ, ਦੋ ਤਰੀਕ ਦੇ ਲਈ ਜਾਣਾ ਸੀ ਤੇ ਘਰ ਦੇ ਲੜਦੇ ਨੇ ਤਾਂ ਪਾਸਪੋਰਟ ਸਾਰਾ ਕੁਝ ਪਾੜਤਾ।